ਫਸਟ ਆਫ ਆਲ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੰਗਰੂਰ ਦੀ ਰਹਿਣ ਵਾਲੀ ਹਾਂ ਤੇ ਮੇਰੇ ਕੌਲਸੇੜੀ ਜੀ।
ਕਿਹੜਾ ਪਿੰਡ ਹੈ? ਕੌਲਸੇੜੀ, ਅੱਛਾ ਅੱਛਾ, ਹਾਂਜੀ ਹਾਂਜੀ, ਪਤਾ ਪਤਾ, ਹਾਂ, ਰਿਸ਼ਤੇਦਾਰੀ ਵੀ ਹੈ ਸਾਡੀ ਉੱਥੇ।
ਹਾਂਜੀ ਹਾਂਜੀ, ਤੁਹਾਡੇ ਹੀ ਹਲਕੇ ਦੇ ਹੀ। ਹਾਂਜੀ। ਤੇ ਮੇਰੇ ਸਕੂਲ ਦਾ ਨਾਮ ਸ਼ਹੀਦ Major Singh Government Senior Secondary Smart School Bhullarheri ਹੈ ਤੇ ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ ਜੋ ਤੁਸੀਂ ਇਸ ਇਸ ਪ੍ਰੋਗਰਾਮ ਨੂੰ ਉਲੀਕਿਆ ਤਾਂ ਕਿ ਜਿਹੜੇ ਜ਼ਿਲ੍ਹੇ ਦੇ ਟੌਪਰ ਨੇਗੇ ਉਹ ਵੀ ਤੁਹਾਨੂੰ ਮਿਲ ਸਕਣ। ਇਸ ਲਈ ਬਹੁਤ ਬਹੁਤ thank you.
ਮੈਂ ਜਿਸ ਦਿਨ ਧੂਰੀ ਆਇਆ ਸੀ, ਉਸ ਦਿਨ ਵੀ ਮੈਂ ਮਿਲਣਾ ਚਾਹੁੰਦਾ ਸੀ ਤੁਹਾਨੂੰ, ਪਤਾ ਨਹੀਂ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਕਿ ਤੁਸੀਂ ਆ ਨਹੀਂ ਪਾਏ।
ਅੱਛਾ ਜੀ,
ਫਿਰ ਮੈਂ ਕਿਹਾ ਵੀ ਕੋਈ ਨਹੀਂ, ਉੱਥੇ ਬੁਲਾ।
ਕੋਈ ਗੱਲ ਨਹੀਂ ਜੀ, ਆ ਜਿਓ ਹੁਣ।
ਤੇ ਸੰਗਰੂਰ ਚੋਂ ਟੌਪ ਕੀਤਾ ਤੁਸੀਂ ਨਾ?
ਹਾਂਜੀ।
ਵੈਰੀ ਗੁੱਡ, ਮੈਂ ਵੀ ਸੰਗਰੂਰ ਚੋਂ ਟੌਪ ਕੀਤਾ
ਅੱਛਾ ਜੀ।
ਔਰ ਤੁਸੀਂ ਵੀ ਧੂਰੀ ਚੋਂ ਬਿਲੋਂਗ ਕਰਦੇ ਹੋ, ਧੂਰੀ ਹਲਕਾ ਪੈਂਦਾ ਨਾ ਤੁਹਾਨੂੰ।
ਹਾਂਜੀ।
ਮੈਂ ਵੀ ਧੂਰੀ ਚੋਂ ਟੌਪ ਕੀਤਾ।
ਓਕੇ ਜੀ।
ਦੋ ਦੋ ਟੌਪਰ ਕਰ ਰਹੇ ਗੱਲ ਆਪਸ।
ਹਾਂਜੀ।
ਤੇ
ਤੇ ਇੱਕ ਸਵਾਲ ਪੁੱਛਣਾ ਚਾਹੁੰਦੀ ਸੀ ਜੀ।
ਜੀ ਜੀ,
ਤੁਸੀਂ ਪਹਿਲਾਂ ਮਤਲਬ ਕਾਮੇਡੀਅਨ ਸੀਗੇ ਤੇ ਕਾਮੇਡੀਅਨ ਤੋਂ ਸੀਐਮ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਜੀ?
ਹੈਗਾ ਤਾਂ ਲੰਬਾ ਜਵਾਬ ਹੋਊਗਾ, ਪਰ ਇਹੀ ਹੈ ਕਿ ਕੋਈ ਵੀ ਬੰਦਾ ਜੇ ਆਪਣਾ ਮਿਸ਼ਨ ਤੈਅ ਕਰ ਲੇ ਕਿ ਮੈਂ ਆਹ ਕਰਨਾ, ਤਾਂ ਫਿਰ ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਦ੍ਰਿੜ ਇਰਾਦੇ ਚਾਹੀਦੇ ਆ, ਸਖਤ ਮਿਹਨਤ ਚਾਹੀਦੀ ਹੈ। ਤੇ ਪਹਿਲਾਂ ਕਾਮੇਡੀ ਵਾਲੇ ਪਾਸੇ ਵੀ ਪਿੰਡਾਂ 'ਚ ਉੱਠ ਕੇ ਆਇਆ, ਬੜਾ ਕੰਪੀਟੀਸ਼ਨ ਸੀ, ਉੱਥੇ ਵੀ ਆਪਣਾ ਮੁਕਾਮ ਬਣਾਉਣਾ ਸੌਖਾ ਨਹੀਂ ਸੀ।
ਹਾਂਜੀ ਹਾਂਜੀ।
ਬਾਅਦ ਦੇ ਵਿੱਚ ਮੈਂ ਸੋਚਿਆ ਕਿ ਕਿਉਂਕਿ ਪੰਜਾਬ ਦੇ ਹਾਲਾਤ ਮੈਂ ਦੇਖ ਦੇਖਦਾ ਸੀ ਪੋਲੀਟੀਕਲੀ ਵੀ, ਕਿ ਮੇਰੇ ਸਾਹਮਣੇ ਆ ਨਸ਼ੇ ਦਾ ਕਾਰੋਬਾਰ ਫੈਲ ਰਿਹਾ ਹੈ ਮੇਰੀਆਂ ਅੱਖਾਂ ਸਾਹਮਣੇ, ਵੀ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ, ਵੀ ਚੁੱਲ੍ਹਿਆਂ ਦੀ ਅੱਗ ਤਾਂ ਬੁਝੀ ਜਾਂਦੀ ਹੈ, ਫਿਰ ਮੈਂ ਕੀ ਰੀਲਾਂ, ਕੈਸਟਾਂ, ਸੀਡੀਆਂ, ਸੀਰੀਅਲ ਕਰਕੇ ਕੀ ਕਰੂੰਗਾ?
ਹਾਂਜੀ ਹਾਂਜੀ।
ਵੀ ਆਪਾਂ ਨੂੰ ਸਿਸਟਮ ਦੇ ਵਿੱਚ ਪਾਰਟ ਬਣਨਾ ਚਾਹੀਦਾ ਸਿਸਟਮ ਨੂੰ ਠੀਕ ਕਰਨ ਵਾਸਤੇ। ਦੇਖੋ, ਗਟਰ ਨੂੰ ਸਾਫ਼ ਕਰਨਾ ਤਾਂ ਬਾਹਰੋਂ ਰੌਲਾ ਪਾ ਕੇ ਜਾਂ ਸ਼ੋਰ ਮਚਾ ਕੇ ਗਟਰ ਸਾਫ਼ ਨਹੀਂ ਹੁੰਦਾ, ਉਹਦੇ ਵਿੱਚ ਵੜਨਾ ਪੈਂਦਾ। ਜੇ ਸਿਸਟਮ ਨੂੰ ਸਾਫ਼ ਕਰਨਾ ਤਾਂ ਉਹਦੇ ਵਿੱਚ ਵੜਨਾ ਪਊਗਾ। ਹਾਂ, ਉਹਦੇ ਵਾਸਤੇ ਤੁਹਾਨੂੰ ਆਲੋਚਨਾ ਝੱਲਣੀ ਪਊ। ਕਲਾਕਾਰੀ 'ਚ ਆਲੋਚਨਾ ਨਹੀਂ ਝੱਲਣੀ ਪੈਂਦੀ, ਕਲਾਕਾਰੀ 'ਚ ਸਿਰਫ ਤਾਰੀਫ ਹੀ ਹੁੰਦੀ ਹੈ ਵੀ ਕਮਾਲ ਦੀ ਫਿਲਮ ਆਈ ਹੈ, ਕਮਾਲ ਦਾ ਸੀਰੀਅਲ ਹੈ, ਕਮਾਲ ਦੀ ਸੀਡੀ ਆਈ ਹੈ। ਇੱਧਰ ਤੁਹਾਨੂੰ ਤੜਕੇ ਗਾਲਾਂ ਪੈਣ ਲੱਗ ਜਾਂਦੀਆਂ, ਕਿਉਂਕਿ ਜਿਨ੍ਹਾਂ ਦੀਆਂ ਤੁਸੀਂ ਕੁਰਸੀਆਂ ਖੋਹੀਆਂ ਹੁੰਦੀਆਂ ਉਹ ਫਿਰ ਛੇਤੀ ਛੇਤੀ ਚੱਲਦੇ ਥੋੜ੍ਹੀ ਉਹ। ਜਦੋਂ ਤੁਸੀਂ ਕਿਸੇ ਵੀ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਸਿਸਟਮ ਦੇ ਜਿਹੜੇ ਬੈਨੀਫਿਸ਼ਰੀ ਨੇ, ਜਿਹੜੇ ਉਸ ਸਿਸਟਮ ਚੋਂ ਲਾਭ ਲੈਂਦੇ ਨੇ, ਉਹ ਬਾਉਂਸ ਬੈਕ ਕਰਦੇ ਹੀ ਕਰਦੇ ਆ ਜੀ ਕਿ ਐਂ ਕਿਵੇਂ ਹੋ ਜਾਊਗਾ ਜੀ, ਐਂ ਨਹੀਂ ਹੋਣਾ ਜੀ, ਇਹ ਨਹੀਂ ਆਉਣ ਦੇਣਾ ਜੀ, ਉਹ ਨਹੀਂ ਆਉਣ ਦੇਣਾ ਜੀ। ਕਲਾਕਾਰ ਬਣਨਾ ਤਾਂ ਮੇਰੀ ਆਪਣੀ ਮਿਹਨਤ ਹੈ, ਉਹ 'ਚ ਤਾਂ ਜੇ ਮੈਂ ਬੈਸਟ ਕਰੂੰਗਾ, ਮੇਰੀ ਸੀਡੀ ਜਾਂ ਮੇਰੇ ਸੀਰੀਅਲ ਜੇ ਲੋਕਾਂ ਨੂੰ ਚੰਗੇ ਲੱਗਣਗੇ ਤਾਂ ਹਿੱਟ ਹੋ ਜਾਊਗਾ। ਪਰ ਸੀਐਮ ਬਣਨ ਵਾਸਤੇ ਸਿੱਧਾ ਡਾਇਰੈਕਟ ਪਬਲਿਕ ਇਨਵੋਲਵ ਹੈ ਕਿ ਜੇ ਪਬਲਿਕ ਵੋਟਾਂ ਪਾ ਕੇ ਚੁਣੂਗੀ ਤਾਂ ਕੁਝ ਕਰ ਸਕਦੇ ਹਾਂ, ਪਬਲਿਕ ਦੀ ਸਪੋਰਟ ਮਿਲੂਗੀ ਤਾਂ ਕੁਝ ਕਰ ਸਕਦੇ ਹਾਂ। ਸੋ ਇਸ ਕਰਕੇ ਪਬਲਿਕ ਦੀ ਸਪੋਰਟ ਕਰਕੇ ਬਣ ਗਏ, ਵਰਨਾ ਆਪਣੇ ਪਿੰਡਾਂ 'ਚ ਉੱਠ ਕੇ ਇਸ ਪੱਧਰ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ, ਕਿਉਂਕਿ ਪਹਿਲਾਂ ਜਿਹੜੇ ਜਿਨ੍ਹਾਂ ਨੂੰ ਹਰਾ ਕੇ ਆਏ ਆ ਉਹ ਮਹਿਲਾਂ ਵਾਲੇ ਸੀ ਜਾਂ ਮਹਿਲਾਂ ਵਾਲਿਆਂ ਵਰਗੇ ਸੀ, ਵੱਡੇ ਵੱਡੇ ਧਨਾਢ ਜਾਂ ਪੋਲਿਟਿਕਸ ਨੂੰ ਅੱਜ ਵੀ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਜਿਹੜੇ ਉਹ ਗੁੰਡਾਗਰਦੀ ਦਾ ਕੰਮ ਜਾਂ ਛੱਡ ਪਰੇ ਆਪਾਂ ਨੇ ਕੀ ਲੈਣਾ, ਪੈਸੇ ਵਾਲਾ ਪੈਸੇ ਵਾਲਿਆਂ ਦੀ ਖੇਡ ਹੈ, ਐਂ ਸਮਝਦੇ ਸੀ। ਸੋ ਕਿਸੇ ਰਾਈਟਰ ਨੇ ਲਿਖਿਆ ਕਿ ਰਾਜਨੀਤੀ 'ਚ ਜ਼ਿਆਦਾਤਰ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਉਹ ਮਾੜੇ ਨੇ, ਮਾੜੇ ਹੀ ਇੱਥੇ ਆਉਂਦੇ ਨੇ। ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਉੱਧਰ ਜਾਣ ਦੀ ਹਿੰਮਤ ਨਹੀਂ ਕਰਦੇ, ਉਹ ਮਾੜਿਆਂ ਦਾ ਰਾਹ ਚੱਲੀ ਜਾਂਦਾ ਰਹਿੰਦਾ ਫਿਰ। ਸੋ ਅਸੀਂ ਹਿੰਮਤ ਕਰ ਲਈ ਤੇ ਲੋਕਾਂ ਨੇ ਪਿਆਰ ਦਿੱਤਾ ਤੇ ਤੁਹਾਡੇ ਸਾਹਮਣੇ ਬੈਠੇ।